ਦੇਖ ਸਕਦੇ ਹੋ ਤਸਵੀਰਾਂ ਦੇਖੋ ਬਹੁਤ ਜ਼ਿਆਦਾ ਬੁਰਾ ਹਾਲਿਆ ਛਰਕਾ ਦੇ ਉੱਤੇ ਆਮ ਆਦੀ ਪਾਰਟੀ ਵੱਡੇ ਵੱਡੇ ਵਾਅਦੇ ਕਰਦੀ ਆਮ ਆਦੀ ਪਾਰਟੀ ਇੱਥੇ ਕੌਂਸਲ ਨੇ ਇੱਥੇ ਉਹਨਾਂ ਨਾਲ ਗੱਲਬਾਤ ਜਿਹੜੀ ਤੁਹਾਨੂੰ ਕਰਾਵਾਂਗੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇਖੋ ਤਸਵੀਰਾਂ ਤੁਹਾਨੂੰ ਬੇਕੋ ਜੀਰੂ ਜੀ ਮੀਡੀਆ ਤੋਂ ਤਸਵੀਰਾਂ ਦਿਖਾ ਰਹੇ ਹਾਂ ਦੱਸੋ ਭਾਜੀ ਦੱਸੋ ਭਾਜੀ ਦੱਸੋ ਦੱਸੋ ਭਾਜੀ ਦੱਸੋ ਮੈਡਮ ਕਸਾਈਨ ਸੋਦਾ ਕੈਗੋ ਮਾਰਦੇ ਨੇ ਕਾਉਂਸਲੋਂ ਦੱਬਕੇ ਕਰੇ ਵੇਸੇ ਮਾਰੇ ਜਾ ਰਹੇ ਆ ਜੀ ਬਾਜੀ ਤੁਹਾਡੇ ਨਾਲ ਕਾਉਂਸਲੋਂ ਦੱਬਕੇ ਕਰੇ ਵੇਸੇ ਮਾਰੇ ਜਾ ਰਹੇ ਆ ਦੱਸੋ ਤੁਹਾਡੇ ਕੋ ਰਾਈਟ ਹੈ ਕਿ ਕਾਉਂਸਲੋਂ ਦੱਬਕੇ ਮਾਰਨਾ ਭਾਜੀ ਬੋਲੋ ਭਾਜੀ ਬੋਲੋ ਕਾਉਂਸਲੋਂ ਦੱਬਕੇ ਕੋ ਮਾਰਦੇ ਨੇ ਫੋਟੋ ਕਾਲੀ ਪਾਓ ਪਰੋ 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 ਪਰ ਉਹ ਕਹਦਾ ਮੈਂ ਮੀਡੀਆ ਦਾ ਬਣਾ ਸਕਦਾ ਆਹ ਦੇਖੋ ਜੀ ਕੌਸਲ ਨੂੰ ਦਬਕੇ ਮਾਰੇ ਜਾ ਰਹੇ ਗੁੰਡਾਗਰਦੀ ਗੁੰਡਾਗਰਦੀ ਜਿਹੜੀ ਉਹ ਕਿੱਥੇ ਜਾ ਰਹੀ ਆ ਜਦੋਂ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਅੱਗੋਂ ਕਹਦੇ ਨੇ ਧਿਰਕੋ ਕੀ ਅਧਕਾਰ ਆ ਦੇਖੋ ਤਸਵੀਰਾਂ ਦੇਖੋ ਆਮ ਆਦੀ ਪਾਰਟੀ ਦੀ ਗੁੰਡਾਗਰਦੀ ਉਹਨਾਂ ਦੇ ਵਰਕਰਾਂ ਦੀ ਗੁੰਡਾਗਰਦੀ ਇਹ ਦੇਖੋ ਤਸਵੀਰਾਂ ਦੇਖੋ ਤਸਵੀਰਾਂ ਦੇਖੋ ਬਹੁਤ ਬਤਮੀਦੀ ਨਾਲ ਬੋਲਿਆ ਅੱਗੋਂ ਕਹਿੰਦਾ ਤਿਰਕੋਂ ਕੀਤਾ ਘਾਰਿਆ ਕਹਿੰਦਾ ਤਾਂ ਦੇਖੋ ਕੀਤਾ ਘਾਰਿਆ ਦੇਖੋ ਭਾਜੀ ਤਾਂ ਦੇਖੋ ਕੀਤਾ ਘਾਰਿਆ ਦੱਸੋ ਕੌਂਸਲਰ ਦੇ ਨਾਲ ਬਤਮੀਦੀ ਨਾਲ ਬੋਲਣਾ ਦੱਸੋ ਜੀ ਆਹ ਦੇਖੋ ਜੀ ਗੱਡੀ ਨੰਬਰ ਆਹ ਦੇਖੋ ਜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੇਖੋ ਕੌਂਸਲ ਨਾ ਜਿਹੜੀ ਬਤਮੀਜੀ ਕੀਤੀ ਜਾ ਰਹੀ ਸੀ ਅਸੀਂ ਨੰਗਾ ਡੇ ਆ। ਅਸੀਂ ਵੇਖਿਆ ਸਾਡੇ ਨਾਲ ਵੀ ਬਤਮੀਜੀ ਕਰ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਕਾਰ ਕੋਸ਼ਨ ਦੀ ਗੱਡੀ ਆ। ਪਤਾ ਨਹੀਂ ਕਿਹਦੀ ਸ਼ਹਿਰ ਤੇ ਪਤਾ ਨਹੀਂ ਕਿਹਦੀ ਸ਼ਹਿਰ ਤੇ ਇਹ ਬੋਲਣ ਦੇ ਨੇ। ਪਰ ਇਹਨਾਂ ਨੂੰ ਥੋੜੀ ਬੋਦੀ ਕੂਨ ਦੀ ਅਗਲੋ ਨਹੀਂ ਜਾਂਦੀ ਇਹ ਮਲਾਜਮਾਂ ਨੂੰ। ਬਾਤਮੀ ਜੀ ਨਾਲ ਬੋਲਣ ਦੇ ਨੇ ਬਾਤਮੀ ਜੀ ਨਾਲ ਤੁਸੀਂ ਹੁਣ ਨਰਮ ਜੀ ਕਹਣ ਦੇ ਜੇ ਜੇ ਤੁਸੀਂ ਪਹਿਲਾਂ ਬੋਲ ਲਿੰਦੇ ਇਹ ਗਾਲੀ ਕੋਈ ਨਹੀਂ ਸੀ ਸਾਰੀ ਗੰਦ ਬੰਦੀ ਜਾਣੀ ਹੈ ਵਿੱਚ ਸਾਰੀ ਜਦੋਂ ਮੈਂ ਬਾਰੇ ਸੋਚਦਾ ਹਾਂ ਕਿ ਉਹ ਕੋਈ ਘਾਹ ਮੜਾ ਕਾਉਂਡਰ ਪੇ ਜਾਵੇ ਆਹ ਵਾਹ ਥੋੜਾ ਬਾਕੀ ਇਹ ਕੁੜੇ ਨਪੜਾ ਬੰਨੇ ਨੇ ਨਪਕੇ ਕੱਢੀ ਜਾਂਦੇ ਫਿਰ ਨਪੜਾ ਜੋੜਦਾ ਲਗਾ ਲਗਾ ਜੀ ਮੈਂ ਲੱਗਾ ਨਪਿਆਰ ਕੱਢੀ ਨਾਮਰਸ਼ਦ ਦੇ ਮੇਅਰ ਨੂੰ ਬੇਨਤੀ ਕਰਦਾ ਆ ਵੀ ਜਿਹੜੇ ਤੁਹਾਡੇ ਇਹੋ ਜਿਹੇ ਮੁਲਾਜ਼ਮ ਨੇ ਉਹਨਾਂ ਨੂੰ ਅੰਧ ਥ ਪਾਈ ਜਾਵੇ ਕਿ ਮੀਡੀਆ ਜਦੋਂ ਇਲੈਕਸ਼ਨ ਆਉਂਦੀ ਆ ਮੀਡੀਆ ਤੁਹਾਨੂੰ ਚਮਕਾਉਂਦਾ ਪਰ ਜੇ ਮੀਡੀਆ ਨਾਲੀ ਬਤਮੀ ਜੀ ਨਾਲ ਬੋਲਣਗੇ ਇਹ ਇਨਸਾਫ ਅਸੀਂ ਇਹ ਕਿਹਨਾਂ ਨੂੰ ਦੋਗੇ ਆਹ ਤਸਵੀਰਾਂ ਤੇ ਸਰਦਾਰੀਆਂ ਦੇਖ ਲੋ ਅਸੀਂ ਕੋਸ਼ਿਸ਼ ਕਰਾਂਗੇ ਮੇਰ ਸਾਹਿਬ ਨਾਲ ਵੀ ਗੱਲਬਾਤ ਜਿਹੜੀ ਕਰਨ ਦੀ ਉਹ ਵੀ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਬਿਲਕੁਲ ਜੀ ਨੂੰ ਮੀਡੀਆ ਦੇ ਤਸਵੀਰਾਂ ਦਿਖਾ ਰਿਹਾ ਹੁਣ ਤੁਸੀਂ ਮੀਡੀਆ ਨੂੰ ਹੱਥ ਜੋੜਨੇ ਤੇ ਪਹਿਲਾਂ ਤੁਸੀਂ ਸਾਡੇ ਗ੍ਰਾਹਕ ਪੈਣ ਵਾਸਤੇ ਜਾ ਜੇ ਅਸੀਂ ਉੱਜਤ ਨਾਲ ਗੱਲਬਾਤ ਕਰਾਂਗੇ ਅਸੀਂ ਮੇਦਰ ਸਿੰਘ ਦੀ ਰਿਪੋਰਟਾਂ ਦੇਖ ਸਕਦੇ ਹੋ ਤਸਵੀਰਾਂ ਇੱਥੇ ਕੌਂਸਲਰਾਂ ਨੇ ਵੀ ਬਹਿਸ ਕੀਤੀ ਏ ਪੱਤਰਕਾਰਾਂ ਨਾਲ ਵੀ ਜਿਹੜੀ ਆ ਬਹਿਸ ਇਸੇ ਸਖਸ਼ ਨੇ ਕੀਤੀ ਪਤਾ ਨਹੀਂ ਇਹਨੂੰ ਕਿਹਦੀ ਸ਼ਾਇ ਆਨੂੰ ਆਹ ਦੇਖ ਸਕਦੇ ਹੋ ਤਸਵੀਰਾਂ ਇੱਥੇ ਕੂੜਾ ਖਿਲਾਫ ਦੀ ਗੱਡੀ ਜਾਂਦੀ ਸੀ ਪਰ ਕੌਂਸਲਰਾਂ ਜਦੋਂ ਗੱਲਬਾਤ ਕੀਤੀ ਤਾਂ ਕੌਂਸਲਰ ਦੇ ਨਾਲ ਵੀ ਇਹ ਬਤਨੀ ਜੀ ਨਾਲ ਬੋਲੇ ਡਰਾਈਵਰ ਸਾਹਿਬ ਜਦੋਂ ਅਹੀਂ ਗੱਲਬਾਤ ਕੀਤੀ ਸਾਡੇ ਨਾਲ ਵੀ ਇਹਨਾਂ ਨੇ ਬਤਨੀ ਜੀ ਨਾਲ ਬੋਲਿਆ ਅਸੀਂ ਕੋਟੇ ਸਾਹਿਬ ਨਾਲ ਗੱਲਬਾਤ ਜਿਹੜੀ ਉਹ ਕਰਾਂਗੇ ਆ ਜੀ ਨਮਸਕਾਰ ਜੀ ਸਤਿ ਸ਼੍ਰੀ ਅਕਾਲ ਸਭ ਨੂੰ ਕੱਲ ਵੀ ਮੈਂ ਵੀਡੀਓ ਪਾਈ ਸੀ ਜਿਵੇਂ ਤੇਰੀ ਗੱਡੀਏ ਕੰਮ ਲੈ ਕੇ ਜਾਂਦੀ ਜਾ ਰਹੀ ਹੈ ਪਰ ਨਾ ਕੋਰਾ ਖਬਰ ਨਹੀਂ ਕਰਕੇ ਲੈ ਕੇ ਜਾਂਦੀ ਉਹ ਜਾਂਦੀ ਬੜੀ ਸਾਰੇ ਉੱਤੇ ਕੁਰਾ ਸੁੱਟੇ ਹੋ ਜਾਂਦੀ ਹੈ ਰਸਤੇ ਤੋਂ ਜਾਂਦਾ ਇਹ ਸਭ ਜੁੱਤੇ ਕੁਰਾ ਸੁੱਟੇ ਹੋ ਜਾਂਦੀ ਹੈ ਤੁਹਾਡੇ

ਮੇਰੇ ਨਾਲ ਵੀ ਬਹੁਤ ਜ਼ਬਰਦਸਤ ਬਾਤ ਮੀਡੀਆ ਨਾਲ ਬੋਲਣ ਦੇ ਆ ਸੀਗਾ ਇਹ ਮੈਨੂੰ ਕਹਿੰਦਾ ਬਣਾ ਲਓ ਵੀਡੀਓ ਕਰ ਲਓ ਵੀਡੀਓ ਜੋ ਕਰਨਾ ਜੇ ਕਰ ਲਓ ਅੱਜ ਕੱਲ ਵੀ ਇਹ ਸਭ ਜੋਤੇ ਗੁਰਾ ਖਰਾੜਦੇ ਹੋਏ ਜਾ ਰਹੇ ਸੀ ਔਰ ਅੱਜ ਵੀ ਇਹਨਾਂ ਨੇ ਸਭ ਜੋਤੇ ਗੁਰਾ ਖਰਾੜਾ ਮੇਰੀ ਬੱਸ ਇਹਨਾਂ ਨੂੰ ਇਹ ਬੇਨਤੀ ਹੈ ਕਿ ਕਿਉਂਕਿ ਐਥੇ ਅੰਮ੍ਰਿਤਸਰ ਟੂਰਿਸਟ ਸਪਟੀ ਦਾ ਕਾਰਨ ਸਾਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸੋਚ ਐ ਅੰਮ੍ਰਿਤਸਰ ਸਾਫ ਸੁਥਰਾ ਐ ਅੰਮ੍ਰਿਤਸਰ ਕਿਉਂਕਿ ਜੂਨ ਜੁਲਾਈ ਦੇ ਦਿਨ ਹੈ ਟੂਰਿਸਟ ਬਹੁਤ ਆਉਂਦੇ ਹੈ

ઉદરામવ સતામરણ સે કામવવરણ કામવરણ શેલણ સેઓણ સેંરણામિણ સે સેવણ સેણંળ સેણ કામાંળ હસેણ ચ� ਆ ਮੈਂ ਵੇਖਣ ਰਿਹਾ ਕਾਉਂਸਲਰ ਨਾਲ ਆਓ ਜੀ ਬੋਲੀ ਬੋਲ ਰਹਾ ਤੇ ਉਹ ਦੁੱਗਿਆ ਨਾਲ ਕੀ ਯਾਰ ਕਰੂਗਾ ਤੁਹਾਡੇ ਨਾਲ ਕਿੱਡਾ ਮੈਸੂਰ ਕੀਤਾ ਨਹੀਂ ਕਿ ਉਹ ਕਹਿੰਦਾ ਬੰਦ ਕਰੋ ਆਪਣਾ ਕੰਮ ਤੁਸੀਂ ਕਿੱਥੋਂ ਆ ਗਏ ਓਏ ਇੰਨਾ ਕਿ ਇਹਨਾਂ ਨੂੰ ਆ ਦਿਮਾਗ ਖਰਾਬ ਹੋਇਆ ਇਹ ਆਪਣੇ ਆਪ ਨੂੰ ਸੰਘੇ ਲਾਪੇ ਗਵਰਨਮੈਂਟ ਹੀ ਹੈਹੀਆਂ ਸਾਡੇ ਵਾਸਤੇ ਤੁਸੀਂ ਜੇ ਅਸੀਂ ਕੰਮ ਕਰਨਗੇ ਇਹਨਾਂ ਦਾ ਕੰਮ ਨਹੀਂ ਕਰਨਗੇ ਕਿਹੜਾ ਕੰਮ ਕਰਨਾ ਆ ਪੂਰਾ ਪਾ ਰਹੇ ਨੇ ਨਾਲ ਨਾਲ ਪੂਰਾ ਫਿਰ ਇਹਨਾਂ ਦੇ ਕਵਰ ਆਉਣੇ ਚਾਹੀਦੇ ਆ ਜਦੋਂ ਕਵਰ ਮਿਲਦਾ ਆ ਅੱਧੇ ਉੱਤੇ ਕਵਰ ਪਿਆ ਹੋਣਾ ਚਾਹੀਦਾ ਇਹ ਕਵਰ ਪਾਉਂਦੇ ਨਹੀਂ ਉਹਦਾ ਟੁੱਟ ਟੁੱਟ ਜੰਦੇ ਆ ਨਾਲ ਨਾਲ ਖਰਾਬ ਦੇ ਜਾਂਦੇ ਨੇ ਮਾਤੇ ਜਿਹੜੀ ਸ਼ਾਇਦ ਮੋਟ ਪਿਆ ਅਣੀ ਕਿਹਦੀ ਚਾਹਤ ਬੋਲਦੇ ਆ ਨਹੀਂ ਇਹ ਸ਼ਾਇਦ ਮੈਨੂੰ ਨਹੀਂ ਪਤਾ ਪਰ ਇਹ ਬਕਵਾਸ ਹੀ ਹਲਾ ਕਰਦੇ ਆ ਸ਼ਾਇਦ ਸ਼ਾਇਦ ਇਹਨਾਂ ਨੂੰ ਲੱਗ ਹੋਏਗੀ ਕਿ ਵੱਡੇ ਦੀ